ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਨਗਰ ਕੀਰਤਨ ਪਠਾਨਕੋਟ ਦੇ ਵਿੱਚ ਕੱਢਿਆ ਜਾ ਰਿਹਾ। ਪਠਾਨਕੋਟ ਵਿਖੇ ਸੰਗਤਾਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਵੀ ਕਰ ਰਹੀਆਂ ਨੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਪੰਜਾਬ ਦੇ ਵਿੱਚ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਤੇ ਸੰਗਤਾਂ 'ਚ ਵੀ ਕਾਫੀ ਉਤਸ਼ਾਹ ਹੈ। ਤੇ ਉਧਰ ਸਰਕਾਰ ਵੱਲੋਂ ਵੀ ਇਸ ਪਲ ਨੂੰ ਯਾਦਗਾਰ ਤੇ ਉਧਰ ਸਰਕਾਰ ਵੱਲੋਂ ਵੀ ਇਸ ਪਲ ਨੂੰ ਯਾਦਗਾਰ ਬਣਾਉਣ ਦੇ ਲਈ ਅਣਥੱਕ ਉਪਰਾਲੇ ਕੀਤੇ ਜਾ ਰਹੇ ਨੇ, ਜਿੱਥੇ ਗੁਰੂ ਸਾਹਿਬ ਦੇ ਜੀਵਨੀ ਤੇ ਲਾਈਟ ਐਂਡ ਸਾਊਂਡ ਸ਼ੋਅ ਦਾ ਆਯੋਜਨ ਹੋ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਨੂੰ ਹਿੰਦੀ ਚਾਦਰ ਦਾ ਰੂਪ ਦਿੱਤਾ ਜਾ ਰਿਹਾ ਤੇ ਸਭ ਤੋਂ ਵੱਡੀ ਗੱਲ, ਗੁਰੂ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਯਾਦਗਾਰ ਬਣਾਉਣ ਦੇ ਲਈ ਐਸਜੀਪੀਸੀ ਦੇ ਵੱਲੋਂ ਇੱਕ ਨਗਰ ਕੀਰਤਨ ਆਯੋਜਿਤ ਕੀਤਾ ਗਿਆ, ਜੋ ਕਿ ਜੰਮੂ ਕਸ਼ਮੀਰ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਮਾਪਤ ਹੋਵੇਗਾ, ਜਿਸ ਦੇ ਪਠਾਨਕੋਟ ਪਹੁੰਚਣ ਤੇ ਸੰਗਤਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤੇ ਇਸ ਮੌਕੇ ਕੀਰਤਨ ਵੀ ਹੋਇਆ ਤੇ ਇੱਥੇ ਹੀ ਫੁੱਲਾਂ ਦੀ ਵਰਖਾ ਕੀਤੀ ਗਈ ਹੈ।
ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਕਾਰ ਯਾਤਰਾ ਦੇ ਰੂਪ ਵਿੱਚ ਜੋ ਨਗਰ ਕੀਰਤਨ ਦੀ ਰੂਪਰੇਖਾ ਬਣੀ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਕੱਲ ਚੌਦਾਂ ਤਰੀਕ ਨੂੰ ਇਹ ਨਗਰ ਕੀਰਤਨ ਅ, ਜੋ ਅਨੰਤਨਾਗ ਦੀ ਧਰਤੀ ਤੋਂ ਆਰੰਭ ਹੋਇਆ ਸੀ, ਉੱਥੋਂ ਡਿਸਟ੍ਰਿਕਟ ਅਨੰਤਨਾਗ ਜੋ ਕਸ਼ਮੀਰ ਵਿੱਚ ਹੈ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਜੋ ਉਸ ਉਸ ਵੇਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਫਰਿਆਦ ਲੈ ਕੇ ਪਹੁੰਚੇ ਸਨ, ਜਿਸ ਵੇਲੇ ਜਬਰਨ ਔਰੰਗਜ਼ੇਬ ਬਾਦਸ਼ਾਹ ਵੱਲੋਂ ਧਰਮ ਪਰਿਵਰਤਨ ਦੀ ਜੋ ਕਿਰਿਆ ਕੀਤੀ ਜਾ ਰਹੀ ਸੀ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਉਹ ਸਾਡੇ ਮਾਨਵਤਾ ਦਾ ਅਗਰ ਮੂਰਤ ਦੀ ਗੱਲ ਕਰੀਏ ਕਿ ਦੂਜੇ ਦੇ ਧਰਮ ਲਈ ਆਪਣੀ ਸ਼ਹਾਦਤ ਦੇਣੀ, ਅਗਰ ਇਤਿਹਾਸ ਇੱਕੋ ਵਾਰੀ ਬਣਦਾ ਹੈ, ਹਮੇਸ਼ਾ ਹਿਸਟਰੀ ਵਾਰ-ਵਾਰ ਨਹੀਂ ਬਣਦੀ। ਸੋ ਉਹ ਉਸ ਸ਼ਹਾਦਤ ਨੂੰ ਅਗਰ ਅਸੀਂ ਗੱਲ ਕਰੀਏ ਤੇ ਦੁਨੀਆ ਦੀਆਂ ਅਗਰ ਸ਼ਹਾਦਤਾਂ ਗਿਣਾਂਗੇ ਕਿ ਮਾਨਵਤਾ ਲਈ ਕਿਹੜੀ ਹੋਈ, ਤੇ ਮੈਨੂੰ ਲੱਗਦਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਹੈ ਉਹ ਅਵਲ ਨੰਬਰ ਤੇ ਹੈ। ਸੋ ਇਸੇ ਸੰਬੰਧ ਵਿੱਚ ਕੱਲ੍ਹ ਅਸੀਂ ਡਿਸਟ੍ਰਿਕਟ ਅਨੰਤਨਾਗ ਤੋਂ ਰਮਤਾ ਹੋਈ ਸੀ, ਦੋ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਸੀ ਜੋ ਜੰਮੂ ਪ੍ਰੋਵਿੰਸ ਤੱਕ ਪਹੁੰਚਿਆ ਸੀ। ਰਾਤ ਦਾ ਪੜਾਅ ਜੰਮੂ ਵਿਖੇ ਹੋਇਆ। ਸਵੇਰੇ ਜੰਮੂ ਤੋਂ ਹੋਰ ਸਾਰੀਆਂ ਸੰਗਤਾਂ, ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਕਸ਼ਮੀਰ ਵਿਖੇ ਜੋ ਸਾਡਾ ਸਿੱਖ ਭਾਈਚਾਰਾ ਹੈ ਉਹ ਬੜਾ ਮਿਨੋਰਟੀ ਵਿੱਚ ਹੈ। ਤਕਰੀਬਨ ਚਾਲੀ ਪੰਤਾਲੀ ਹਜ਼ਾਰ ਸਿੱਖਾਂ ਦੀ ਆਬਾਦੀ ਹੈ ਕਸ਼ਮੀਰ 'ਚ, ਪਰ ਜਿਹੜਾ ਜੰਮੂ ਪ੍ਰੋਵਿੰਸ ਵਿੱਚ ਅਸੀਂ ਦੋ ਢਾਈ ਲੱਖ ਦੇ ਕਰੀਬ ਆ। ਤੋ ਸੋ ਇਸ ਲਈ ਜੰਮੂ ਚੋਂ ਆਏ ਸਵੇਰੇ ਰਮਤਾ ਹੋਈ ਸੀ ਕਿ ਉਹ ਰਸਤੇ ਪੜਾਅ ਦਰ ਪੜਾਅ ਸੰਗਤਾਂ ਦੇ ਅੰਦਰ ਬਹੁਤ ਜ਼ਿਆਦਾ ਉਤਸ਼ਾਹ ਸੀ। ਅਸੀਂ ਹੁਣ ਆਪਣੇ ਗੁਰੂ ਪੀਰਾਂ ਦੀ ਧਰਤੀ ਐਂਟਰ ਕੀਤੀ ਹੈ ਮਾਧੋਪੁਰ। ਇੱਥੇ ਆ ਕੇ ਹੁਣ ਸਾਨੂੰ ਪਤਾ ਹੈ ਕਿ ਇਹਨਾਂ ਕੋਲੋਂ ਹੀ ਅਸੀਂ ਦੂਜੀਆਂ ਸਟੇਟਾਂ ਰਹਿ ਕੇ ਸਿੱਖਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਪੂਰੇ ਜਿੱਥੇ ਭਾਰਤ ਨੂੰ ਖਿਲਾਉਂਦਾ ਹੈ ਤੇ ਆਪਣੀ ਸੇਵਾ ਸਿਮਰਨ ਜਿਹੜੀ ਹੈ ਤੇ ਉਹ ਇਸ ਧਰਤੀ ਤੋਂ ਹੀ ਸਾਨੂੰ ਮਿਲਦੀ ਹੈ ਪ੍ਰੇਰਨਾ। ਹੁਣ ਅਸੀਂ ਆਪਣੀ ਧਰਤੀ ਤੇ ਆ ਗਏ ਹਾਂ। ਇੱਥੇ ਤੱਕ ਪਿੱਛੇ ਤੱਕ ਦਾਸ ਭਾਈ ਜਗਤਾਰ ਸਿੰਘ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਡਵਾਈਜ਼ਰ ਅਤੇ ਕੋਆਰਡੀਨੇਟਰ ਜੇ ਐਂਡ ਕੇ ਸਟੇਟ ਦੇਖ ਲਿਆ ਹੈ। ਇਹ ਸਾਡੇ ਸਿੱਖ ਮਿਸ਼ਨ ਦੇ ਇੰਚਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ ਦੇਖ ਰੇਖ ਵੀ ਸਾਰੇ ਪ੍ਰਬੰਧ ਉੱਥੇ ਉਲੀਕੇ ਗਏ ਸਨ। ਇਹ ਦੀਨਾਨਗਰ ਇਲਾਕੇ ਦੇ ਹਨ, ਪਰ ਐਸਜੀਪੀਸੀ ਵੱਲੋਂ ਪੂਰਾ ਜੰਮੂ ਕਸ਼ਮੀਰ, ਲੇਹ ਲਦਾਖ ਤੱਕ ਦੇਖ ਰਹੇ ਹਨ। ਸੋ ਬਾਕੀ ਜਿਹੜੇ ਸਾਡੇ ਸਾਰੇ ਨਾਲ ਪਤਵੰਤੇ ਆਏ ਸਨ, ਇਹ ਜਿੰਨੇ ਹੁਣ ਅਸੀਂ ਆਏ ਹਾਂ, ਅੱਜ ਸ਼ਾਮ ਦਾ ਵਿਸ਼ਰਾਮ ਜਿਹੜਾ ਹੈ ਗੁਰਦੁਆਰਾ ਬਾਠ ਸਾਹਿਬ ਹੈ। ਕੱਲ੍ਹ ਸਵੇਰ ਨੂੰ ਇੱਥੋਂ ਰਵਾਨਗੀ ਹੋਏਗੀ, ਸ਼ਾਮ ਨੂੰ ਟਾਂਡਾ ਵਿਖੇ ਰਾਤ ਦਾ ਵਿਸ਼ਰਾਮ ਹੈ। ਪਰਸੋਂ ਫਿਰ ਅਖੀਰ ਪੜਾਅ ਜਿਹੜਾ ਤਖਤ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਵੇਗੀ। ਮੈਂ ਇੱਕੋ ਮੈਸੇਜ ਸਾਂਝਾ ਦੇਣਾ ਚਾਹੁੰਦਾ ਕਿ ਅਗਰ ਉਸ ਸਮੇਂ ਪੰਡਿਤ ਕਿਰਪਾ ਰਾਮ ਜੀ ਹਿੰਦੂ ਧਰਮ ਚੋਂ ਸਨ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਿੱਖ, ਤੇ ਅਗਰ ਹਿੰਦੂਆਂ ਨੇ ਪੁਕਾਰ ਕੀਤੀ ਤੇ ਸਿੱਖਾਂ ਨੇ ਸੁਣ ਲਈ, ਤੇ ਕਿੰਨਾ ਗਹਿਰਾ ਰਿਸ਼ਤਾ ਸੀ। ਅੱਜ ਤੇ ਕੋਈ ਇੱਕ ਪੈਨ ਜਿਹੜਾ ਆਪਣਾ ਕਿਸੇ ਨੂੰ ਨਹੀਂ ਦਿੰਦਾ। ਅਗਰ ਸ਼ਹਾਦਤ ਦੇ ਦਿੱਤੀ, ਇਸ ਦਾ ਮਤਲਬ ਸਾਡਾ ਰਿਸ਼ਤਾ ਕਿੰਨਾ ਮਜ਼ਬੂਤ ਸੀ। ਪਰ ਅੱਜ ਥੋੜਾ ਜਿਹਾ ਇਹ ਸਿਆਸਤਾਂ ਹੋਣ ਦੇ ਕਾਰਨ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਨੈਗੇਟਿਵਿਟੀਆਂ, ਜਿਹੜਾ ਸਾਨੂੰ ਧਾਰਮਿਕ ਤੌਰ ਤੇ ਜਦੋਂ ਕੋਈ ਲੜਾਇਆ ਜਾਂਦਾ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਿੰਦੂ ਸਮਾਜ ਤੇ ਸਿੱਖ ਸਮਾਜ ਦਾ ਸ਼ੁਰੂ ਤੋਂ ਪੁਰਾਣਾ ਰਿਸ਼ਤਾ ਰਿਹਾ ਹੈ। ਇਹ ਸ਼ਤਾਬਦੀਆਂ ਤੋਂ ਅਸਲ ਇਹ ਮਨਾਣੀਆਂ ਤਾਂ ਹੀ ਸਫਲ ਹਨ ਕਿ ਅਗਰ ਅਸੀਂ ਜਦੋਂ ਵੀ ਕਿਤੇ ਹਿੰਦੂ ਵੀਰਾਂ ਨੂੰ ਜਿੱਥੇ ਜ਼ਰੂਰਤ ਪਵੇ, ਸਿੱਖ ਭਾਈਚਾਰਾ ਮਾਨਵਤਾ ਦੇ ਪੱਖ ਤੇ ਜਿੱਥੇ ਕਿਤੇ ਧੱਕਾ ਹੋਵੇ ਖੜਾ ਹੋਵੇ, ਤੇ ਜਿੱਥੇ ਸਿੱਖ ਭਾਈਚਾਰੇ ਨਾਲ ਧੱਕਾ ਹੋਵੇ ਹਿੰਦੂ ਸਮਾਜ ਖੜਾ ਹੋਵੇ। ਭਾਵੇਂ ਕਿ ਖੜੇ ਹੁੰਦੇ ਵੀ ਆ, ਕਰੋਨਾ ਕਾਲ ਆਇਆ ਉਦੋਂ ਅਗਰ ਹਿੰਦੂ ਵੀਰਾਂ ਨੇ ਸੇਵਾ ਕੀਤੀ ਤੇ ਇਹ ਨਹੀਂ ਵੇਖਿਆ ਕੋਈ ਸਿੱਖ ਹੈ ਜਾਂ ਮੁਸਲਮਾਨ ਹੈ, ਤੇ ਸਿੱਖਾਂ ਨੇ ਵੀ ਨਹੀਂ ਵੇਖਿਆ। ਪਰ ਫਿਰ ਵੀ ਬਹੁਤ ਹੱਦ ਤੱਕ ਇਹ ਹੁੰਦਾ ਕਿ ਇਹੋ ਜਿਹੀਆਂ ਸ਼ਤਾਬਦੀਆਂ ਹੀ ਸਾਨੂੰ ਵਿਰਲਾ ਪ੍ਰਚਾਰ ਕਰਨ ਨੂੰ ਮਿਲਦੀਆਂ ਹਨ, ਨੈਗੇਟਿਵਿਟੀਆਂ ਬਹੁਤ ਜ਼ਿਆਦਾ ਹਨ। ਸੋ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿ ਤੁਸੀਂ ਸਵੇਰ ਤੋਂ ਇੱਥੇ ਖੜੇ ਹੋ।
ਤੁਸੀਂ ਇੱਕ ਐਸਾ ਮਾਧਿਅਮ ਹੁੰਦੇ ਹੋ ਕਿ ਤੁਹਾਡੀ ਹੁਣ ਅਗਰ ਇਹ ਬਾਈਟ ਕਿਸੇ ਨੇ ਸੁਣਨੀ ਹੈ, ਜਿਹੜੀ ਸੰਗਤ ਖੜੀ ਹੈ, ਅਗਰ ਉਹਨਾਂ ਦੇ ਅੰਦਰ ਨੱਬੇ ਪਰਸੈਂਟ ਚਾਅ ਹੈ ਤਾਂ ਸੌ ਪਰਸੈਂਟ ਪੂਰਾ ਹੋ ਜਾਏਗਾ। ਮੀਡੀਆ ਬਹੁਤ ਪੋਜ਼ਿਟਿਵ ਰੋਲ ਹੁੰਦਾ ਹੈ। ਮੈਂ ਆਪ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਨੂੰ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਰ, ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ, ਸ਼ਹੀਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦੇ ਸੰਬੰਧ ਵਿੱਚ ਜਿਹੜਾ ਪੁਕਾਰ ਯਾਤਰਾ ਜਿਹੜੀ ਗੁਰਦੁਆਰਾ ਮਟਰ ਸਾਹਿਬ ਤੋਂ ਕੱਲ ਦੇ ਰੋਜ਼ ਤੋਂ ਪੰਦਰਾਂ ਨਵੰਬਰ ਤੋਂ ਸ਼ੁਰੂ ਹੋਈ ਸੀ, ਇਸ ਵੇਲੇ ਪੰਜਾਬ ਦੀ ਅਹ, ਪੰਜਾਬ ਦੇ ਬਾਰਡਰ ਪਾਰ ਕਰਦੇ ਐਂਟਰੀ ਕਰ ਚੁੱਕੀ ਆ। ਇਹ ਜਿਹੜਾ ਜੰਮੂ ਕਸ਼ਮੀਰ ਦੀ ਸੰਗਤਾਂ ਦਾ ਅਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਵੱਡਾ ਤਨਖ- ਸਹਿਯੋਗ ਮਿਲਿਆ ਵਾ, ਕਿਉਂਕਿ ਪ੍ਰਸ਼ਾਸਨ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਵੱਖ-ਵੱਖ ਤਰ੍ਹਾਂ ਦਾ ਉਹਨਾਂ ਨੇ ਸਹਿਯੋਗ ਦਿੱਤਾ ਵਾ, ਭਾਵੇਂ ਉਹ ਰੋਡ ਇੱਕ ਬੰਨਿਓ ਖਾਲੀ ਕਰਾ ਕੇ ਦੇਣਾ ਪਿਆ ਉਹਨਾਂ ਨੂੰ, ਭਾਵੇਂ ਉਹਨਾਂ ਨੂੰ ਦੂਜੀ ਸੜਕ ਦਾ ਨਹੀਂ, ਬਹੁਤ ਵੱਡਾ ਪ੍ਰਬੰਧ ਕੀਤਾ। ਸੰਗਤਾਂ ਦੇ ਵਿੱਚ ਵੀ ਜਿਹੜਾ ਹਾਜ਼ਰੀ ਲਵਾਉਣ ਦਾ ਉਤਸ਼ਾਹ ਬਹੁਤ ਸੀ। ਮਹਾਰਾਜ ਸੱਚੇ ਪਾਤਸ਼ਾਹ ਅਪਾਰ ਬਖਸ਼ਿਸ਼ ਕਰਨ, ਉਹ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਉੱਥੋਂ ਹੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਦਾ ਰੂਟ ਕੀ ਰਹੇਗਾ ਜੀ?
ਅੱਗੋਂ ਜੀ ਮਿਤੀ ਅਹ, ਸਤਾਰਾਂ ਤਰੀਕ ਨੂੰ ਸਵੇਰੇ ਸਾਢੇ ਨੌ ਵਜੇ ਦੇ ਲਗਭਗ ਗੁਰਦੁਆਰਾ ਬਾੜ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਵਾਇਆ ਗੁਰਦਾਸਪੁਰ ਤਾਂ ਨਹੀਂ ਹੁੰਦਾ ਸ਼ਾ- ਤੇ ਟਾਂਡਾ ਜਿਹੜਾ ਉਹ ਜਾ ਕੇ ਅਹ, ਰਾਤ ਦਾ ਵਿਸ਼ਰਾਮ ਕਰੇਗਾ।
ਹਾਂਜੀ।
ਉਸ ਤੋਂ ਬਾਅਦ ਅਗਲੇ ਦਿਨ ਅਹ, ਅਠਾਰਾਂ ਤਰੀਕ ਨੂੰ ਆਰੰਭ ਹੋ ਕੇ ਹੁਸ਼ਿਆਰਪੁਰ ਖਾਨ ਹੁੰਦਾ ਹੈ, ਅਨੰਦਪੁਰ ਸਾਹਿਬ ਸਮੂ- ਪੂਰਨ ਹੋਵੇਗਾ ਜੀ।